ਮੈਨ ਲਾਲ ਨਜੀਬ ਜੀ ਐਮਟੀ ਕੋਆਰਡੀਨੇਟਰ ਡਿਸਟ੍ਰਿਕਟ 321 ਡੀ ਅੱਜ ਲੈਂਡਸਕੈਪ ਬਟਾਲਾ ਸੇਵਾ ਸਫਾਇਤ ਦੇ ਪ੍ਰਧਾਨ ਜੀਦ ਬਾਂਸਲ ਚੇਅਰਮੈਨ এনवायरमेंट ਦੀਪਕ ਪਤਰੀਆ ਜੀ ਤੇ ਸਾਰੇ ਕਲੱਬ ਮੈਂਬਰਸ ਦੇ ਸਾਥ ਦੇ ਨਾਲ ਅੱਜ ਹੀ এনवायरमेंट ਦੇ ਤਹਿਤ ਪ੍ਰੋਜੈਕਟ ਕੀਤਾ ਜਿਹਦੇ ਵਿੱਚ ਅਸੀਂ 300 ਪਲੱਸ ਬੂਟਾ ਲਗਾਇਆ ਜੋ ਸਾਡੇ ਇੱਕ ਮੈਂਬਰ ਦੇ ਇੱਕ ਸਪੇਸ ਹੈ ਉਹਦੇ ਕੋਲ ਸੀ ਜਿਹਦੇ ਵਿੱਚ ਉਹਨਾਂ ਫਾਰਮ ਹਾਊਸ ਬਣਾਇਆ ਉਹਦੇ ਵਿੱਚ ਅਸੀਂ 300 ਪਲੱਸ ਬੂਟਾ ਲਗਾਇਆ ਅੱਜ ਹੀ ਸਾਰਿਆਂ ਨੂੰ ਇਹ ਕਹਿੰਦੇ ਆ ਕਿ ਰੀਪਲਾਂਟੇਸ਼ਨ ਬਹੁਤ ਜ਼ਰੂਰੀ ਹੈ ਆਉਣ ਵਾਲੇ ਟਾਈਮ ਅਸੇ ਇਸ ਇਸ ਬਾਰ بارش ਬਹੁਤ ਹੋਈ ਹੈ ਤੇ ਬਹੁਤ ਵਧੀਆ ਮੌਸਮ ਹੈ ਬੂਟੇ ਵੱਧ ਤੋਂ ਵੱਧ ਲਗਾਓ ਅਸੀਂ ਇੱਕ ਪ੍ਰੋਜੈਕਟ ਅੱਜ ਕਰਤਾ ਅਸੀਂ ਦੋ ਚਾਰ ਦਿਨ ਚ ਫੇਰ ਇੱਕ ਹੋਰ ਪ੍ਰੋਜੈਕਟ ਕਰ ਰਹੇ ਆ ਤੇ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਕਿ ਬੂਟੇ ਜ਼ੋਰ ਲਗਾਓ ਪ੍ਰੈਜ਼ੀਡੈਂਟ ਲਾਂਡਸਕੇਪ ਬਟਾਲਾ ਸੇਵਾਜ਼ ਫਾਇਰ ਅੱਜ ਅਸੀਂ এনवायरमेंट ਪ੍ਰੋਜੈਕਟ ਜਿਹੜਾ ਵਾ ਅਸੀਂ ਸੈਲੀਬ੍ਰੇਟ ਕੀਤਾ ਉਹਦੇ ਅੰਡਰ ਅਸੀਂ 300 ਤੋਂ ਪਲੱਸ ਬੂਟੇ ਜਿਹੜੇ ਨਾ ਲਗਾਏ ਗਏ ਇਹ ਪ੍ਰੋਜੈਕਟ এনवायरमेंट ਦਾ ਜੜਾਵਾ ਵਾ ਸਵਾਤਾਵਰਨ ਨੂੰ ਕਿਹਾਂ ਚ ਰੱਖਦੇ ਹੋਏ ਸਾਡੇ ਜਿਹੜੇ ਇੰਟਰਨੈਸ਼ਨਲ ਵੱਲੋਂ ਜੁੜੇ ਸਾਨੂੰ ਗਾਈਡਲਾਈਨਸ ਆਂਦੀਆਂ ਨੇ ਉਹਨਾਂ ਦੇ ਅੰਡਰ ਅਸੀਂ ਜਿਹੜਾ ਵਾ ਹਰ ਸਾਲ ਹੀ ਇਸ এনवायरमेंट ਪ੍ਰੋਜੈਕਟ ਨੂੰ ਕਰਦੇ ਹਾਂ ਔਰ ਅਸੀਂ ਇਸ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪ੍ਰੋਜੈਕਟ ਅੱਜ ਕੀਤਾ ਗਿਆ ਇਸ ਪ੍ਰੋਜੈਕਟ ਨੂੰ ਇਸ ਮਹੀਨੇ ਦੇ ਵਿੱਚ ਇੱਕ ਜਾਂ ਦੋ ਵਾਰੀ ਹੋਰ ਕੀਤਾ ਜਾਵੇ ਜਿਸ ਦੇ ਨਾਲ ਕਿ ਵਾਤਾਵਰਨ ਜਿਹੜਾ ਵਾ ਵਧੀਆ ਰਹੇ ਔਰ ਅਸੀਂ ਸਾਰੇ ਵਧੀਆ ਤਰੀਕੇ ਨਾਲ ਆਪਣੀ ਅਗਲਾ ਪ੍ਰੋਜੈਕਟ ਸਰ ਸਾਡਾ ਵੈਲਨਸ ਜਿਹਨੂੰ ਅਸੀਂ ਸਕੂਲ ਬੈਗ ਜਿਹੜੀ ਡਿਸਟ੍ਰੀਬਿਊਟ ਕਰਨੇ ਨੇ ਔਰ ਉਸ ਤੋਂ ਬਾਅਦ ਹੋਰ ਪ੍ਰੋਜੈਕਟ ਜਿਹੜੇ ਵੀ ਕਰਨੇ ਆ ਉਹਦੇ ਬਾਰੇ ਹੀ ਬੜੀ ਖੁਸ਼ੀ ਦਾ ਮੌਕਾ ਬਣਿਆ ਕਿ ਪਲਾਂਟੇਸ਼ਨ ਕੀਤੀ ਜਾ ਰਹੀ ਸਾਰੇ ਪਾਸੇ ਡਰਾਈਵ ਚੱਲ ਰਹੀ ਹੈ ਜੋ ਪਲਾਂਟੇਸ਼ਨ ਦੀ ਉਹਦੇ ਇਵੈਂਟ ਦੇ ਵਿੱਚ ਅਸੀਂ ਇੱਥੇ ਲਗਭਗ 300 ਬੂਟੇ ਅੱਜ ਪਲਾਂਟ ਇੱਥੇ ਕੀਤਾ ਹੈਗਾ ਜਿਸ ਨਾਲ ਕਿ ਅਸੀਂ ਚਾਹੁੰਦੇ ਹਾਂ ਕਿ ਵਾਤਾਵਰਣ ਜਿਹੜਾ ਹੈਗਾ ਉਹ ਹੋਰ ਵਧੀਆ ਰਹੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਕਸੀਜਨ ਦੀ ਕਮੀ ਦੀ ਲੱਗਦੀ ਹੈ ਜਾਂ ਆਕਸੀਜਨ ਲੇਅਰ ਦੀ ਵਿੱਚ ਕਮੀ ਆ ਰਹੀ ਹੈ ਅਸੀਂ ਉਹਨੂੰ ਮੇਨਟੇਨ ਕਰ ਸਕੀਏ ਸੋ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇੱਕ ਬੁਟਾ ਕਮ ਸੇ ਕਮ ਜ਼ਰੂਰ ਲਗਾਈਏ ਚਲੋ ਸਾਡੀ ਐਸੋਸੀਏਸ਼ਨ ਨੇ ਸਾਡੀ ਲਾਇਨਸ ਕਲੱਬ ਨੇ ਇਹ ਉਪਰਾਲਾ ਕੀਤਾ ਕਿ 300 ਬੁਟਾ ਲਗਾ ਰਹੇ ਹੋਰ ਵੀ ਕਈ ਜਗ੍ਹਾ ਦੇ ਉੱਪਰ ਬੁਟੇ ਲਗਾਉਣ ਦਾ ਉਪਰਾਲਾ ਚੱਲ ਰਿਹਾ ਹੈ ਇਸ ਤੋਂ ਇਲਾਵਾ ਮੈਂ ਸਾਰੀ ਲਾਇਨਸ ਕਲੱਬ ਦੇ ਉੱਦੇਦਾਰਾਂ ਦਾ ਸਾਡੇ ਪ੍ਰਧਾਨ ਜੀ ਜੀਐਮਪੀ ਕੋਆਰਡੀਨੇਟਰ ਔਰ ਪਤਰੀਆ ਜੀ ਜੋ ਸਾਡੇ এনਵਾਇਰਨਮੈਂਟ ਚੇਅਰਮੈਨ ਨੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਇਹ ਜਗ੍ਹਾ ਚੁਣੀ ਜਿਹੜੀ ਕਿ ਸਾਡੀ ਮਿਸ਼ਾਨੀਆਂ ਮੋੜ ਦੇ ਉੱਪਰ ਬਹਾਦਰ ਸੈਨ ਪਿੰਡ ਤੋਂ ਜਿਹੜਾ ਰਸਤਾ ਜਾਂਦਾ ਉਹਦੇ ਉੱਪਰ ਜਗ੍ਹਾ ਹੈ ਜਿਹਦੇ ਉੱਪਰ ਅਸੀਂ ਅੱਜ ਇਹ ਪਲਾਂਟੇਸ਼ਨ ਕੀਤੀ ਹੈ ਅੱਜ ਅਸੀਂ ਜੀਐਮਟੀ ਕੋਆਰਡੀਨੇਟਰ ਐਮਜੀਐਫ ਲਾਈਨ ਰਜੀਵ ਵੇਗ ਔਰ ਚੇਅਰਮੈਨ এনवायरमेंट ਮਿਸਟ੍ਰਿਕ 321ਡੀ ਲਾਈਨ ਅਜਮੇਰ ਸਿੰਘ ਜੀ ਔਰ ਆਪਣੀ ਲਾਈਨ ਕਲੱਬ ਡਾਲਾ ਸੇਵਾ ਸਫਾਇਰ ਦੇ ਪ੍ਰਧਾਨ ਐਮਜੀਐਫ ਲਾਈਨ ਪਨੀਤ ਬੰਸਲ ਲਾਈਨ ਵਰਿੰਦਰਪ੍ਰਤਾਪ ਗੁਪਤਾ ਅਹੀ ਸਾਰੇ ਅੱਜ ਪਸਾਨੀਆਂ ਪਿੰਡ ਦੇ ਵਿੱਚ ਬੁੰਮਰਾ ਫਾਰਮ ਦੇ ਉੱਪਰ ਲਾਈਨ ਕੜਾ ਬਟਾਲਾ ਸੇਵਾ ਸਫਾਇਰ ਦੇ ਵੱਲੋਂ ਸਾਰੇ ਮੈਂਬਰ ਇਕੱਠੇ ਹੋ ਗਏ ਟਰੀ ਪਲਾਂਟੇਸ਼ਨ ਦਾ ਜੋ ਕਿ ਸਾਡੇ ਗਵਰਨਰ ਸਾਹਿਬ ਨੇ ਇਹ ਸਾਨੂੰ ਟੀਚਾ ਦਿੱਤਾ ਆਪਣੇ এনवायरमेंट ਦੇ ਉੱਪਰ ਟਰੀ ਪਲਾਂਟੇਸ਼ਨ ਕਰਨ ਦਾ ਉਹ ਅਸੀਂ ਪ੍ਰੋਗਰਾਮ ਕਰਨ ਆਏ ਆਂ ਸਾਡੀ ਕਲੱਬ ਦੇ ਅੱਜ 18 ਤੋਂ ਵੀ ਮੈਂਬਰ ਹਾਲਾਂਕਿ ਅੱਜ ਸੰਡੇ ਦਾ ਦਿਨ ਹੈ ਉਸ ਦੇ ਬਾਵਜੂਦ ਮੈਂਬਰਾਂ ਨੇ ਬਰਸਾਤ ਦਾ ਮੌਸਮ ਹੈ ਅੱਛੇ ਢੰਗ ਨਾਲ ਸ਼ਿਰਕਤ ਕੀਤੀ ਹੈ ਔਰ ਜਿਹੜਾ ਟਰੀ ਪਲਾਂਟੇਸ਼ਨ ਹੈ ਇਹ ਅਸੀਂ ਪ੍ਰੋਗਰਾਮ ਕੀਤਾ ਹੈ ਇਹ ਸਾਨੂੰ ਸੇਵ ਨੇਚਰ ਸੇਵ ਫਿਊਚਰ ਦੇ ਤਹਿਤ ਪ੍ਰੋਗਰਾਮ ਇਹ ਕਰ ਰਹੇ ਆਂ ਕਿਉਂਕਿ ਜਿੱਦਾਂ ਸਾਡਾ ਵਾਤਾਵਰਨ ਦਿਨੋ-ਦਿਨ ਪ੍ਰਦੂਸ਼ਿਤ ਹੁੰਦਾ ਜਾ ਰਿਹਾ ਹੈ ਸਾਨੂੰ ਟਰੀ ਪਲਾਂਟੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਸਾਡੇ ਡਿਸਟ੍ਰਿਕਟ ਗਵਰਨਰ ਇੰਟਰਨੈਸ਼ਨਲ ਤੋਂ ਵੀ ਸਾਡੇ ਵਿਦਾਈ ਮੈਸੇਜ ਆਉਂਦੀ ਹੈ ਕਿ ਤੁਸੀਂ ਆਪਣੀ ਕਲੱਬ ਦੇ ਨਾਲ ਇਹ ਕੰਮ ਸਾਰੇ ਕਰਨੇ ਆ ਔਰ ਅੱਜ ਜਿਸੀ ਸਾਡੀ ਕਲੱਬ ਇੱਥੇ ਬਟਾਲਾ ਲਾਈਨ ਕਲੱਬ ਬਟਾਲਾ ਸੇਵਾ ਸਫਾਇਰ ਅਸੀਂ ਇਕੱਠੇ ਹੋ ਕੇ ਇੱਕ ਟਰੀ ਪਲਾਂਟੇਸ਼ਨ ਕਰ ਰਹੇ ਆ ਔਰ ਇਸ ਤੋਂ ਅੱਗੇ ਵੀ ਸਾਨੂੰ ਜਿੱਦਾਂ ਸਾਡੇ ਕਲੱਬ ਦੇ ਪ੍ਰਧਾਨ ਲਾਈਨ ਪਨੀਤ ਬੰਸਲ ਜੀ ਔਰ ਕੋਈ ਜੀਐਮਟੀ ਕੋਆਰਡੀਨੇਟਰ ਲਾਈਨ ਰਜੀਵ ਇੱਕ ਦੀ ਸੰਧਿਸ਼ਾ ਨਿਰਦੇਸ਼ ਦੇਣਗੇ ਅਸੀਂ ਉਸ ਤਰ੍ਹਾਂ ਇਹ ਸਾਰਾ ਮਹੀਨਾ ਟਰੀ ਪਲਾਂਟੇਸ਼ਨ ਕਰਾਂਗੇ ਕਿਉਂਕਿ ਮੌਸਮ ਵੀ ਬਹੁਤ ਵਧੀਆ ਸਾਥ ਦੇ ਰਿਹਾ ਤੇ ਅਸੀਂ ਇਹ ਪ੍ਰੋਗਰਾਮ ਕਰਕੇ ਵੱਧ ਤੋਂ ਵੱਧ ਜਿੰਨੇ ਵੀ ਅਸੀਂ ਬੀਜ ਲਗਾ ਸਕਾਂਗੇ